ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਇਸ ਵੇਲੇ ਇੱਕ ਹੋਰ ਵੱਡੀ ਹਲਚਲ ਹੋਈ ਹੈ। ਤੁਹਾਨੂੰ ਦੱਸ ਦਈਏ ਕਿ Anil Joshi, ਜੋ ਕਿ ਸਾਬਕਾ ਮੰਤਰੀ ਰਹਿ ਚੁੱਕੇ ਨੇ ਅਕਾਲੀ ਭਾਜਪਾ ਸਰਕਾਰ ਦੇ ਵਿੱਚ, ਸਾਬ ਅਕਾਲੀ ਦਲ ਦੇ ਵਿੱਚ ਰਹਿ ਚੁੱਕੇ ਨੇ ਔਰ ਹੁਣ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਕਿਆਸਰਾਈਆਂ ਇਸ ਲਈ ਲਗਾਈਆਂ ਜਾ ਰਹੀਆਂ ਨੇ ਕਿਉਂਕਿ ਉਹਨਾਂ ਦੀ ਤਸਵੀਰ ਸਾਹਮਣੇ ਆਈ ਹੈ ਰਾਹੁਲ ਗਾਂਧੀ ਹੁਣਾਂ ਦੇ ਨਾਲ ਔਰ ਕੇਸੀ ਵੇਣੂਗੋਪਾਲ ਦੇ ਨਾਲ। ਦਿੱਲੀ ਦੇ ਵਿੱਚ ਇੱਕ ਮੀਟਿੰਗ ਉਹਨਾਂ ਦੇ ਵੱਲੋਂ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦਾ ਸਵਾਗਤ ਕਰਦੇ ਹੋਏ ਨਜ਼ਰ ਆ ਰਹੇ ਨੇ ਰਾਹੁਲ ਗਾਂਧੀ ਅਤੇ ਕੇਸੀ ਵੇਣੂਗੋਪਾਲ, ਜਿਸ ਤੋਂ ਬਾਅਦ ਇਹ ਕਿਆਸਰਾਈਆਂ ਸ਼ੁਰੂ ਹੋ ਗਈਆਂ ਕਿ Anil Joshi ਹੁਣ ਕਾਂਗਰਸ ਦਾ ਹੱਥ ਫੜ ਸਕਦੇ ਨੇ। ਇਸ ਤੋਂ ਪਹਿਲਾਂ ਭਾਜਪਾ ਦੇ ਵਿੱਚ ਰਹਿ ਚੁੱਕੇ ਨੇ, ਭਾਜਪਾ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਸ਼ਾਮਲ ਹੁੰਦੇ ਨੇ ਔਰ ਜਦੋਂ ਅਕਾਲੀ ਦਲ ਡਾਮਾਡੋਲ ਹੁੰਦੀ ਹੈ ਤਾਂ ਉਸ ਸਮੇਂ ਅਕਾਲੀ ਦਲ ਦਾ ਸਾਥ ਛੱਡ ਕੇ ਪਾਸੇ ਹੋ ਜਾਂਦੇ ਨੇ। ਹਾਲਾਂਕਿ ਉਸ ਤੋਂ ਬਾਅਦ ਕਿਸੇ ਪਾਰਟੀ ਦੇ ਵਿੱਚ ਸ਼ਮੂਲੀਅਤ ਨਹੀਂ ਕੀਤੀ ਗਈ, ਪਰ ਹੁਣ ਇਹ ਤਸਵੀਰਾਂ ਬਹੁਤ ਕੁਝ ਕਹਿੰਦੀਆਂ ਹੋਈਆਂ ਸਾਹਮਣੇ ਆ ਰਹੀਆਂ ਨੇ ਕਿਉਂਕਿ ਕਾਂਗਰਸ ਦੇ ਲੀਡਰ ਨਾਲ ਮਿਲੇ ਨੇ, ਕੇਸੀ ਵੇਣੂਗੋਪਾਲ ਨਾਲ ਮੁਲਾਕਾਤ ਕੀਤੀ ਹੈ, ਰਾਹੁਲ ਗਾਂਧੀ ਨਾਲ ਮੁਲਾਕਾਤ ਕੀਤੀ ਹੈ ਔਰ ਮੁਲਾਕਾਤ ਦਾ ਸਿੱਧਾ ਇਸ਼ਾਰਾ ਇਹ ਹੈ ਕਿ ਕਾਂਗਰਸ ਦੇ ਵਿੱਚ ਸ਼ਮੂਲੀਅਤ ਹੋ ਸਕਦੀ ਹੈ। ਕੱਲ ਜੋ ਪੰਜਾਬ ਕਾਂਗਰਸ ਦੀ ਇੱਕ ਵੱਡੀ ਮੀਟਿੰਗ ਵੀ ਰੱਖੀ ਗਈ ਹੈ, ਜਿਸ ਦੇ ਵਿੱਚ ਪ੍ਰਤਾਪ ਬਾਜਵਾ ਅਤੇ ਜੋ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਰਾਜਾ ਵੜਿੰਗ, ਤੇ ਉਹਨਾਂ ਦੇ ਨਾਲ ਇਹ ਪਾਰਟੀ ਦੇ ਵਿੱਚ ਸ਼ਾਮਲ ਹੋ ਸਕਦੇ ਨੇ, ਉਹਨਾਂ ਦੇ ਵੱਲੋਂ ਇਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਜਾ ਸਕਦਾ। ਤੇ ਜੇਕਰ ਇਸ ਤਰੀਕੇ ਨਾਲ ਹੁੰਦਾ ਹੈ ਤਾਂ ਮਾਝੇ ਦੀ ਸਿਆਸਤ ਦੇ ਵਿੱਚ ਇਹ ਵੱਡੀ ਖਬਰ ਕਹੀ ਜਾ ਸਕਦੀ ਹੈ, ਕਿਉਂਕਿ ਮਾਝੇ ਦੀ ਸਿਆਸਤ ਦਾ ਇੱਕ ਵੱਡਾ ਹਿੰਦੂ ਚਿਹਰਾ ਹੈਗੇ ਨੇ ਔਰ ਇਸ ਕਰਕੇ ਇਹ ਮਾਝੇ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਉਲਟਫੇਰ ਵੀ ਕਿਹਾ ਜਾ ਸਕਦਾ ਹੈ। ਤਾਂ ਅਕਾਲੀ ਦਲ ਨੂੰ ਇੱਕ ਵੱਡਾ ਝਟਕਾ, ਕਿਉਂਕਿ ਥੋੜੀ ਦੇਰ ਪਹਿਲਾਂ ਹੀ ਖਬਰ ਆਈ ਸੀ ਕਿ ਜਗਦੀਪ ਚੀਮਾ ਨੂੰ ਉਹਨਾਂ ਦੇ ਵੱਲੋਂ ਜਗਦੀਪ ਚੀਮਾ ਨੂੰ ਪਾਰਟੀ ਦੇ ਵਿੱਚੋਂ ਬਾਹਰ ਅਕਾਲੀ ਦਲ ਦੇ ਵੱਲੋਂ ਕੀਤਾ ਗਿਆ ਔਰ ਹੁਣ ਇਹ ਖਬਰ ਆ ਰਹੀ ਹੈ ਕਿ Anil Joshi ਵੀ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਤਾਂ ਕੀ ਕੁਝ ਇਹ ਤਸਵੀਰ ਕਹਿੰਦੀ ਹੋਈ ਨਜ਼ਰ ਆ ਰਹੀ ਹੈ? ਕਾਂਗਰਸ ਦੇ ਵਿੱਚ ਜੇਕਰ ਸ਼ਮੂਲੀਅਤ ਕਰਦੇ ਨੇ ਤਾਂ ਫਿਰ ਮਾਝਾ ਦੇ ਵਿੱਚ ਜੋ ਸਿਆਸਤ ਹੈ ਤਾਂ ਮਾਝੇ ਦੀ ਸਿਆਸਤ ਦੇ ਸਮੀਕਰਨ ਬਦਲ ਸਕਦੇ ਨੇ। ਇਸ ਪੂਰੇ ਮੁੱਦੇ ਦੇ ਉੱਤੇ ਚਰਚਾ ਲਈ ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਜਗਵੰਤ ਬਰਾੜ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਜੀ ਜਗਵੰਤ, ਕੀ ਮਾਇਨੇ ਨਿਕਲਦੇ ਨੇ ਇਸ ਤਸਵੀਰ ਦੇ? Anil Joshi ਹੁਣੀ ਰਾਹੁਲ ਗਾਂਧੀ ਦੇ ਨਾਲ ਨਜ਼ਰ ਆਏ ਨੇ, ਕੇਸੀ ਵੇਣੂਗੋਪਾਲ ਨਾਲ ਵੀ ਮੁਲਾਕਾਤ ਕੀਤੀ ਗਈ ਹੈ, ਆਖਿਰ ਮਾਇਨੇ ਕੀ ਨਿਕਲਦੇ ਨੇ?
ਬਿਲਕੁਲ ਕੁਲਵਿੰਦਰ, ਜੇਕਰ ਇਸ ਤਸਵੀਰ ਦੀ ਗੱਲ ਕੀਤੀ ਜਾਵੇ, ਇਸ ਦੇ ਮਾਇਨੇ ਸਿੱਧੇ ਸਪਸ਼ਟ ਨੇ ਕਿ Anil Joshi ਜਿਹੜੇ ਕਾਂਗਰਸ ਜੁਆਇਨ ਕਰ ਰਹੇ ਨੇ। ਤੇ ਜੇਕਰ ਗੱਲ ਛੇ ਪੰਜ ਵਾਲੀ ਹੁੰਦੀ, ਪੰਜਾਹ ਪੰਜਾਹ ਹੁੰਦੀ, ਸ਼ਾਇਦ ਇਹ ਤਸਵੀਰ ਸਾਹਮਣੇ ਨਾ ਆਉਂਦੀ। ਜੁਆਇਨਿੰਗ ਹੋ ਰਹੀ ਆ ਤੇ ਇਸ ਕਰਕੇ ਹੀ ਇਹ ਸ਼ਾਇਦ ਤਸਵੀਰ ਸਾਹਮਣੇ ਆਈ ਆ।
ਹੂੰ
ਬਾਕੀ ਤੁਸੀਂ ਤਸਵੀਰ ਦੇ ਵਿੱਚ ਹਾਵ ਭਾਵ ਦੇਖ ਸਕਦੇ ਹੋ, Anil Joshi, Rahul Gandhi ਉਹ ਕਿਸ ਤਰ੍ਹਾਂ ਮਿਲ ਰਹੇ ਨੇ। ਉਹ ਬੜੇ ਕਹਿ ਸਕਦੇ ਖੁਸ਼ਨੁਮਾ ਮਾਹੌਲ ਦੇ ਵਿੱਚ ਇਹ ਮੀਟਿੰਗ ਹੋਈ ਆ। ਤਾਂ ਕਹਿ ਸਕਦੇ ਕਿ ਅਕਾਲੀ ਦਲ ਹਾਲਾਂਕਿ ਉਹ ਛੱਡ ਚੁੱਕੇ ਸੀਗੇ, ਪਰ ਝਟਕਾ ਜ਼ਰੂਰ ਕਿਹਾ ਕਿਹਾ ਜਾ ਸਕਦਾ, ਕਿਉਂਕਿ ਕਈ ਵਾਰ ਘਰ ਵਾਪਸੀ ਦੇ ਜਿਹੜੇ ਆ ਕਾਰਨ ਵੱਧ ਸਕਦੇ ਹੁੰਦੇ ਆ ਕਿ ਘਰ ਵਾਪਸੀ ਹੋ ਸਕਦੀ ਆ, ਪਰ ਇੱਥੇ ਘਰ ਵਾਪਸੀ ਨਹੀਂ, ਇੱਥੇ Anil Joshi ਨੇ ਆਪਣਾ ਘਰ ਜਿਹੜਾ ਉਹ ਬਦਲ ਲਿਆ ਹੈਗਾ। ਜੇਕਰ Anil Joshi ਦੀ ਗੱਲ ਕੀਤੀ ਜਾਵੇ, ਹਾਲ ਹੀ ਦੇ ਵਿੱਚ ਜੋ ਲੋਕ ਸਭਾ ਚੋਣਾਂ ਹੋ ਕੇ ਹਟੀਆਂ ਸੀਗਾ ਤਾਂ ਅਕਾਲੀ ਦਲ ਦੀ ਟਿਕਟ ਤੋਂ ਉਹਨਾਂ ਨੇ ਚੋਣ ਲੜੀ ਸੀਗੀ ਤਾਂ ਉਹਨਾਂ ਦਾ ਚੰਗਾ ਇੱਕ ਪ੍ਰਦਰਸ਼ਨ ਰਿਹਾ।
ਹੂੰ
ਪਰ ਖਾਸ ਤੌਰ ਤੇ ਕਹਿ ਸਕਦੇ ਕਿ ਇਹ ਜੁਆਇਨਿੰਗ ਅਗਲੀ ਸਿਆਸਤ ਵੱਲ ਵੀ ਵਧਦੀ ਹੋਈ ਦਿਖਾਈ ਦੇ ਰਹੀ ਆ, ਕਿਉਂਕਿ ਜੇਕਰ Anil Joshi ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਾ ਜਿਹੜਾ ਪਿੰਡ ਹੈਗਾ ਉਹ ਤਰਨਤਾਰਨ ਦੇ ਵਿੱਚ ਪਿੰਡ ਹੈਗਾ ਸੰਘੇ, ਤੇ ਚਰਚਾਵਾਂ ਇਹ ਵੀ ਬੜੀਆਂ ਚੱਲ ਰਹੀਆਂ ਸਨ ਕਿ Anil Joshi ਜਿਹੜੇ ਉਹ ਤਰਨਤਾਰਨ ਤੋਂ ਇਲੈਕਸ਼ਨ ਲੜਨ ਦੇ ਚਾਹਵਾਨ ਨੇ, ਤੇ ਜੇਕਰ ਕੋਈ ਪਾਰਟੀ ਉਹਨਾਂ ਨੂੰ ਜੁਆਇਨ ਕਰਵਾਉਂਦੀ ਹੈਗੀ ਆ ਜਾਂ ਫਿਰ ਟਿਕਟ ਉੱਥੋਂ ਦੇਣ ਦਾ ਮੂਡ ਬਣਾਉਂਦੀ ਹੈਗੀ ਆ ਤਾਂ ਉਹਨਾਂ ਦੇ ਨਾਲ ਗੱਲਬਾਤ ਪੱਕੀ ਹੋ ਸਕਦੀ ਆ।
ਹੂੰ ਹੂੰ
ਹਾਲਾਂਕਿ ਇਹ ਕਿਆਸ ਰਾਈਆਂ ਨੇ ਅਜੇ ਮੁੱਢਲੇ ਤੌਰ ਤੇ ਆਪਾਂ ਕਹਿ ਸਕਦੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜ਼ਰੂਰ ਕਿਹਾ ਜਾ ਸਕਦਾ ਕਿ ਜਿਸ ਤਰ੍ਹਾਂ ਤਰਨਤਾਰਨ ਬਾਈ ਇਲੈਕਸ਼ਨ ਹੈਗੀ ਆ ਤਾਂ Anil Joshi ਦਾ ਪਿੰਡ ਜਿਹੜਾ ਉਹ ਤਰਨਤਾਰਨ ਦੇ ਵਿੱਚ ਹੈਗਾ। ਹਾਲਾਂਕਿ ਇਹਨਾਂ ਦੀ ਸਿਆਸਤ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਜ਼ਰੂਰ ਅੰਮ੍ਰਿਤਸਰ ਦੀ ਹੈਗੀ ਆ, ਪਰ ਇਹ ਜੰਪਲ ਤਰਨਤਾਰਨ ਦੇ ਨੇ ਤੇ ਇਹਨਾਂ ਦੀ ਖੁਦ ਦੀ ਵੀ ਇੱਛਾ ਸੀਗੀ, ਕਿਉਂਕਿ ਜੇਕਰ ਪਿਛਲੇ ਇਲੈਕਸ਼ਨਾਂ ਦੀ ਗੱਲ ਕੀਤੀ ਜਾਵੇ, ਚਾਹੇ ਵਿਧਾਨ ਸਭਾ ਚਾਹੇ ਲੋਕ ਸਭਾ, ਉੱਥੋਂ ਇਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਤਾਂ ਇਸ ਕਰਕੇ ਕਈ ਵਾਰ ਕੋਈ ਸਿਆਸੀ ਲੀਡਰ ਚਾਹੁੰਦਾ ਕਿ ਮੈਂ ਹਲਕਾ ਬਦਲ ਕੇ ਦੇਖਾਂ ਤੇ ਮੈਂ ਹੁਣ ਹੋਰ ਕੋਈ ਹਲਕੇ ਤੋਂ ਆਪਣਾ ਹੱਥ ਅਜਮਾਵਾਂ।
ਹੂੰ
ਤਾਂ ਚਰਚਾਵਾਂ ਇਹ ਵੀ ਨਾਲ ਤੇਜ਼ ਹੋ ਗਈਆਂ ਨੇ ਕਿ ਜੇਕਰ ਕੱਲ ਜੁਆਇਨਿੰਗ ਹੋ ਜਾਂਦੀ ਹੈ, ਕਿਉਂਕਿ ਚਰਚਾਵਾਂ ਚੱਲ ਰਹੀਆਂ ਨੇ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਕਾਂਗਰਸ ਦੇ ਪ੍ਰਧਾਨ ਨੇ, ਇਸ ਤੋਂ ਇਲਾਵਾ ਐਲਓਪੀ ਪ੍ਰਤਾਪ ਸਿੰਘ ਬਾਜਵਾ, ਉਹਨਾਂ ਦੇ ਵੱਲੋਂ ਅਧਿਕਾਰਤ ਤੌਰ ਤੇ ਅਫੀਸ਼ੀਅਲ ਤੌਰ ਤੇ ਜਿਹੜੀ ਕੱਲ ਜੁਆਇਨਿੰਗ ਕਰਵਾਈ ਜਾਵੇਗੀ। ਤੇ ਉਸ ਤੋਂ ਬਾਅਦ ਇਹ ਵੀ ਕਹਿੰਦਾ ਜਿਵੇਂ ਆਪਾਂ ਕਿਆਸ ਰਾਈਆਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ ਕਿ ਤਰਨਤਾਰਨ ਦੇ ਵਿੱਚ ਹਾਲਾਂਕਿ ਬੀਜੇਪੀ ਨੇ ਵੀ ਆਪਣਾ ਕੈਂਡੀਡੇਟ ਦਿੱਤਾ, ਇਸ ਤੋਂ ਇਲਾਵਾ ਅਕਾਲੀ ਦਲ ਨੇ ਵੀ ਆਪਣਾ ਕੈਂਡੀਡੇਟ ਦਿੱਤਾ, ਤੇ ਅਜਿਹੇ ਦੇ ਵਿੱਚ ਜੇਕਰ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਵੱਲ ਹਰ ਕੋਈ ਦੇਖ ਰਿਹਾ ਸੀਗਾ ਕਿ Anil Joshi ਆਉਣ ਵਾਲੇ ਟਾਈਮ ਦੇ ਵਿੱਚ ਤਰਨਤਾਰਨ ਤੋਂ ਕਾਂਗਰਸ ਦੇ ਜਿਹੜੇ ਬਾਈ ਇਲੈਕਸ਼ਨ ਦੇ ਲਈ ਉਮੀਦਵਾਰ ਵੀ ਹੋ ਸਕਦੇ ਨੇ। ਹਾਲਾਂਕਿ ਆਪਾਂ ਸ਼ੁਰੂਆਤ ਤੌਰ ਤੇ ਕਹਿ ਕਹਿ ਰਹੇ ਹੈਗੇ ਆ, ਪਰ ਇਹ ਕੋਈ ਗੱਲ ਅਸੰਭਵ ਨਹੀਂ ਹੈਗੀ, ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸਤ ਜਿਹੜੀ ਹੈਗੀ ਇਸ ਪਾਸੇ ਵੀ ਮੋੜਾ ਕਰਦੀ ਹੋਈ ਦਿਖਾਈ ਦੇਵੇਗੀ। ਜੀ ਮਾਹੀ,
ਜੀ ਜਗਵੰਤ, ਆਉਣ ਵਾਲੇ ਦਿਨਾਂ ਦੇ ਵਿੱਚ ਹਿੰਦੂ ਚਿਹਰੇ ਦੀ ਸਿਆਸਤ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਜੇਕਰ ਗੱਲ ਕਰੀਏ ਜਾਖੜ ਹੁਣਾਂ ਦੀ ਤਾਂ ਕਾਂਗਰਸ ਦੇ ਵਿੱਚ ਹੀ ਸੀਗੇ, ਉਹ ਵੀ ਹਿੰਦੂ ਚਿਹਰਾ ਸੀਗੇ ਔਰ ਇੱਕ ਵੱਡਾ ਰਸੂਖ ਰੱਖਦੇ ਸੀ, ਪਰ ਬਾਅਦ ਦੇ ਵਿੱਚ ਜਦੋਂ ਕਾਂਗਰਸ ਤੋਂ ਜਾਂਦੇ ਨੇ ਤਾਂ ਜਾਂਦੇ ਹੋਏ ਰੁਸਵਾ ਵੀ ਹੁੰਦੇ ਨੇ ਕਿ ਕਿਸ ਤਰੀਕੇ ਦੇ ਨਾਲ ਹਿੰਦੂ ਚਿਹਰੇ ਨੂੰ ਜ਼ਿਆਦਾ ਇੰਨੀ ਅਹਿਮੀਅਤ ਨਹੀਂ ਦਿੱਤੀ ਜਾ ਰਹੀ। ਤਾਂ ਇਹ ਕੀ ਲੱਗਦਾ ਹੈ ਕਿ ਹਿੰਦੂ ਚਿਹਰਾ ਕਾਂਗਰਸ ਦੇ ਵਿੱਚ ਵੱਡਾ ਚਿਹਰਾ ਬਣ ਕੇ ਉੱਭਰ ਸਕਦੇ ਨੇ?
ਸਭ ਤੋਂ ਪਹਿਲਾਂ ਜੇਕਰ ਕਿਸੇ ਲੀਡਰ ਦੀ ਗੱਲ ਕੀਤੀ ਜਾਵੇ, ਚਾਹੇ ਆਪਾਂ ਹਿੰਦੂ ਦੀ ਸਿੱਖ ਦੀ ਗੱਲ ਕੀਤੀ ਜਾਵੇ, ਹਰ ਲੀਡਰ ਦੀ ਆਪਣੇ ਤੌਰ ਤੇ ਸਿਆਸਤ ਹੁੰਦੀ ਹੈ। ਤੇ ਜੇਕਰ Anil Joshi ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਆਪਾਂ Anil Joshi ਦੀ ਗੱਲ ਕਰਨ ਜਾਵਾਂਗੇ। ਜਿਵੇਂ ਇਹ ਸਾਬਕਾ ਮੰਤਰੀ ਰਹੇ ਨੇ, ਹਾਲਾਂਕਿ ਇਹਨਾਂ ਨੂੰ ਉਸ ਤੋਂ ਬਾਅਦ ਹਾਰ ਦਾ ਸਾਹਮਣਾ ਕਰਨਾ ਪਿਆ, ਪਰ ਇੱਕ ਆਪਣਾ ਅਸਰ ਰਸੂਖ ਹੁੰਦਾ। ਤੁਸੀਂ ਚੋਣਾਂ ਨਹੀਂ ਜਿੱਤ ਪਾਉਂਦੇ ਉਹ ਗੱਲ ਵੱਖਰੀ ਹੈਗੀ ਆ, ਪਰ ਲੋਕਾਂ ਦੇ ਵਿੱਚ ਤੁਸੀਂ ਮਿਲਦੇ ਵਰਤਦੇ ਰਹੇ ਹੋ, ਤੁਹਾਡਾ ਇੱਕ ਆਧਾਰ ਹੁੰਦਾ, ਲੋਕਾਂ ਦੇ ਵਿੱਚ ਪਛਾਣ ਹੁੰਦੀ ਆ, ਪੰਜਾਬ ਲੈਵਲ ਤੇ ਤੁਹਾਡੀ ਪਹਿਚਾਣ ਹੁੰਦੀ ਆ।
ਹੂੰ
ਤਾਂ ਕੋਈ ਵੀ ਪਾਰਟੀ ਮੈਨੂੰ ਲੱਗਦਾ ਨਹੀਂ ਚਾਹੋ ਇਹ ਕਿੱਦਾਂ ਨਹੀਂ ਚਾਹੁੰਦੀ ਹੁੰਦੀ ਕਿ ਜੇਕਰ ਕਿਸੇ ਲੀਡਰ ਦੀ ਜਾਣ ਪਛਾਣ ਪੰਜਾਬ ਲੈਵਲ ਤੇ ਹੈਗੀ ਆ ਤੇ ਅਸੀਂ ਉਹਨੂੰ ਛੱਡੀਏ। ਤਾਂ ਇਸ ਕਰਕੇ ਮੈਨੂੰ ਲੱਗਦਾ ਕਿ ਕਾਂਗਰਸ ਨੇ ਵੀ ਇਹੀ ਸੋਚਿਆ ਹੋਣਾ ਕਿ Anil Joshi ਇੱਕ ਚੰਗਾ ਨਾਮ ਹੈਗਾ, ਇਹ ਲੋਕ ਇਹਨਾਂ ਦੇ ਨਾਲ ਜੁੜੇ ਹੋਏ ਨੇ, ਇਸ ਤੋਂ ਪੇਂਡੂ ਪਿਛੋਕੜ ਵੀ ਹੈਗਾ, ਸ਼ਹਿਰ ਦੀ ਸਿਆਸਤ ਆ। ਅੰਮ੍ਰਿਤਸਰ ਤੁਸੀਂ ਵੇਖੋ ਕਿ ਇੱਕ ਬਹੁਤ ਵੱਡਾ ਕਿਦਾ ਆਪਾਂ ਕਹਿ ਸਕਦੇ ਕਿ ਜ਼ਿਲ੍ਹਾ ਹੈਗਾ ਉੱਥੋਂ ਲੋਕ ਸਭਾ ਚੋਣ ਲੜੀ ਹੋਵੇ, ਤਾਂ ਕਾਂਗਰਸ ਨੂੰ ਵੀ ਲੱਗਦਾ ਕਿ ਅਸੀਂ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਲਾ ਸਕਦੇ ਕਿ ਅੰਮ੍ਰਿਤਸਰ ਦੇ ਵਿੱਚ ਜੋ ਇਹਨਾਂ ਦੇ ਨਾਲ ਲੋਕ ਜੁੜੇ ਆ, ਅਸੀਂ ਉੱਥੇ ਵੀ ਸਟਰੋਂਗ ਹੋ ਸਕਦੇ ਆ, ਤੇ ਜੇਕਰ ਉਹਨਾਂ ਨੂੰ ਟਿਕਟ ਮਿਲਦੀ ਹੈਗੀ ਹੈ ਤਾਂ ਤਰਨ ਤਾਰਨ ਦੇ ਵਿੱਚ ਉਹਨਾਂ ਨੂੰ ਇੱਕ ਕੈਂਡੀਡੇਟ ਵੀ ਉਹ ਮਿਲ ਗਿਆ, ਇੱਕ ਫਰੈਸ਼ ਚਿਹਰਾ ਕਹਿ ਸਕਦੇ ਆ, ਕਿਉਂਕਿ ਕਾਂਗਰਸ ਦੇ ਵਿੱਚ ਕਿਤੇ ਨਾ ਕਿਤੇ ਟਿਕਟ ਨੂੰ ਲੈ ਕੇ ਖਿੱਚੋਤਾਣ ਹੈਗੀ ਆ, ਜਾਂ ਫਿਰ ਬਾਈ ਇਲੈਕਸ਼ਨ ਆਮ ਤੌਰ ਤੇ ਕਹਿ ਦਿੱਤਾ ਜਾਂਦਾ ਕਿ ਸਰਕਾਰਾਂ ਦੀ ਹੁੰਦੀ ਆ, ਸਰਕਾਰਾਂ ਇਹ ਜਿੱਤ ਲੈਂਦੀਆਂ ਨੇ, ਪਰ ਅਜਿਹੇ ਦੇ ਵਿੱਚ ਜਦੋਂ ਕੋਈ ਬਾਹਰੋਂ ਕਵੇ ਕਿ ਮੈਂ ਤੁਹਾਡੀ ਇਲੈਕਸ਼ਨ ਲੜਨ ਦੇ ਲਈ ਤਿਆਰ ਹੈਗਾ, ਕਿ ਮੈਂ ਮੂਹਰੇ ਹੋ ਕੇ ਲੜਦਾ, ਤਾਂ ਕਹਿ ਸਕਦੇ ਕਿ ਇੱਕ ਥਾਲੀ ਦੇ ਵਿੱਚ ਪਰੋਸ ਕੇ ਤੁਹਾਨੂੰ ਕੈਂਡੀਡੇਟ ਤੁਹਾਡੇ ਮੂਹਰੇ ਆ ਜੇ, ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਪਾਰਟੀ ਉਹ ਮੌਕਾ ਛੱਡੇਗੀ।
ਹੂੰ ਹੂੰ
ਤਾਂ ਇਹ ਹਿੰਦੂ ਸਿੱਖ ਜਾਂ ਉਸ ਤੋਂ ਅਲੱਗ ਗੱਲ ਹੈਗੀ ਆ, ਪਰ ਉਹਨਾਂ ਨੇ ਚਿਹਰਾ ਵੇਖਿਆ, ਇਸ ਤੋਂ ਇਲਾਵਾ ਉਹਨਾਂ ਦੀ ਅਪਰੋਚ ਵੇਖੀ, ਜਾਂ ਫਿਰ ਉਹਨਾਂ ਦੇ ਕੰਮ ਜਿਹੜਾ Anil Joshi ਦੇ ਵੱਲੋਂ ਦਾਅਵਾ ਕੀਤਾ ਜਾਂਦਾ ਹੈਗਾ ਤਾਂ ਉਹ ਦੇਖੇ ਹੋਣਗੇ। ਤੇ ਆਉਣ ਵਾਲੀ ਸਿਆਸਤ ਇਹ ਜਿਹੜੀ ਇਕੱਲੀ ਜਿਮਨੀ ਚੋਣਾਂ ਨਹੀਂ ਕਹਿ ਸਕਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਖਾਸ ਤੌਰ ਤੇ ਸਤਾਈ ਦੀ ਸਿਆਸਤ ਕਹਿ ਸਕਦੇ ਕਿ ਉਸ ਦਾ ਮੁੱਢ ਜਿਹੜਾ ਕਾਂਗਰਸ ਦਾ ਵੀ ਜਾਂ ਫਿਰ ਜਿਹੜੇ ਬਾਕੀ ਪਾਰਟੀਆਂ ਦੀ ਗੱਲ ਕੀਤੀ ਜਾਵੇ ਜੋ ਲੀਡਰਾਂ ਨੂੰ ਕੱਢ ਰਹੀਆਂ ਨੇ ਜਾਂ ਫਿਰ ਜੁਆਇਨ ਕਰ ਰਹੀਆਂ ਨੇ, ਇਹ ਸਤਾਈ ਦਾ ਆਪਾਂ ਕਹਿ ਸਕਦੇ ਕਿ ਮੁੱਢ ਵੱਜਦਾ ਹੋਇਆ ਦਿਖਾਈ ਦੇ ਰਿਹਾ। ਜੀ
ਜੀ ਜਗਵੰਤ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਔਰ ਇਹ ਸੀ ਮੇਰੇ ਸਹਿਯੋਗੀ ਜਗਵੰਤ ਬਰਾੜ, ਜਿਨ੍ਹਾਂ ਦੇ ਵੱਲੋਂ ਬੜੀ ਹੀ ਬਰੀਕੀ ਦੇ ਨਾਲ ਇਹ ਸਮਝਾਇਆ ਗਿਆ ਕਿ ਕਿਸ ਤਰੀਕੇ ਦੇ ਨਾਲ Anil Joshi ਕਾਂਗਰਸ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਚਿਹਰਾ ਬਣ ਕੇ ਉੱਭਰ ਵੀ ਸਕਦੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਤਰਨ ਤਾਰਨ ਤੋਂ ਵੀ ਚੋਣ ਲੜਦੇ ਹੋਏ ਨਜ਼ਰ ਆ ਸਕਦੇ ਨੇ। ਹਾਲਾਂਕਿ ਸੰਭਾਵਨਾ ਜਤਾਈ ਜਾ ਸਕਦੀ ਹੈ, ਸੰਭਾਵਨਾਵਾਂ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜੇਕਰ ਜੁਆਇਨਿੰਗ ਹੁੰਦੀ ਹੈ ਤਾਂ ਫਿਰ ਤਰਨ ਤਾਰਨ ਇੱਕ ਇਹੋ ਜਿਹੀ ਸੀਟ ਹੈ ਜਿੱਥੋਂ ਜਿਮਨੀ ਚੋਣ ਹੋਣੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਤਰਨ ਤਾਰਨ ਦੇ ਨਾਲ ਸੰਬੰਧ ਵੀ ਰੱਖਦੇ ਨੇ ਔਰ Anil Joshi, ਔਰ ਇਸ ਕਰਕੇ ਇਹ ਚਰਚਾਵਾਂ ਵੀ ਨਾਲ ਦੀ ਨਾਲ ਤੇਜ਼ ਹੋ ਗਈਆਂ ਨੇ ਕਿ ਤਰਨ ਤਾਰਨ ਤੋਂ ਜਿਮਨੀ ਚੋਣ ਲੜਦੇ ਹੋਏ ਵੀ ਨਜ਼ਰ ਆ ਸਕਦੇ ਨੇ। ਫਿਲਹਾਲ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਿਆਸਤ ਹੋਰ ਕੀ ਨਵਾਂ ਰੁਖ ਲੈਂਦੀ ਹੈ ਔਰ ਕੀ Anil Joshi ਨੂੰ ਪਲੇਟ ਦੇ ਵਿੱਚ ਟਿਕਟ ਪਰੋਸ ਕੇ ਦਿੱਤੀ ਜਾਂਦੀ ਹੈ ਜਾਂ ਫਿਰ ਨਹੀਂ, ਜਾਂ ਫਿਰ ਇਹ ਜੁਆਇਨਿੰਗ ਤੱਕ ਗੱਲ ਰਹਿ ਜਾਂਦੀ ਹੈ, ਉਸ ਤੋਂ ਬਾਅਦ ਸਤਾਈ ਦੀਆਂ ਚੋਣਾਂ ਦੇ ਵਿੱਚ ਜਾ ਕੇ ਇਹਨਾਂ ਦਾ ਕੋਈ ਇਸਤੇਮਾਲ ਕੀਤਾ ਜਾਂਦਾ ਹੈ, ਤਾਂ ਫਿਰ ਆਉਣ ਵਾਲਾ ਸਮਾਂ ਹੀ ਦੱਸੇਗਾ।